ਲੈ ਕੇ ਜਾਣੀ ਪੈਣੀ ਹੈ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਦੇ ਜਾਇਜ਼ ਕੋਈ ਨਹੀਂ, ਸਾਨੂੰ ਅਫਸਰਾਂ ਨੇ ਆਪਣਾ ਜਾਂ ਤਾਂ ਫਿਰ ਆਪਾਂ ਨੂੰ ਸੰਘਰਸ਼ ਬੜਾ ਤਗੜਾ ਲੜਨਾ ਪੈਣਾ ਜੱਜ ਵਾਸਤੇ।
ਆਪਣਾ ਨਾਮ ਦੱਸੋ।
ਸੋਨੀਆ ਕੌਰ।
ਪਰ ਆਪਣੀਆਂ ਸਿਹਤ ਸੇਵਾਵਾਂ ਦਾ ਹਾਲ ਦੇਖ ਲਓ ਕੀ ਹੈ।
ਮੈਡਮ, ਕੀ ਗੱਲ ਹੋ ਗਈ ਜੀ?
ਜੇ ਸਰਕਾਰਾਂ ਦਾ ਵੱਲੋਂ ਸਿਹਤ ਸੇਵਾਵਾਂ ਸਰਕਾਰੀ
ਬੱਚਾ ਮੇਰਾ ਐਡਮਿਟ ਸੀ।
ਕੀ ਨਾਂ ਸੀ ਬੱਚੇ ਦਾ?
ਵਧੀਆ ਹੁੰਦੀਆਂ ਤਾਂ ਅੱਜ ਇਸ ਵੀਰ ਨੂੰ ਇੱਥੇ ਨਹੀਂ
ਮਨ ਕੀਰਤ।
ਕਿੰਨੇ ਟਾਈਮ ਦਾ ਸੀ?
ਖਤਮ ਆਉਣ ਦੀ ਕੀ ਲੋੜ ਪੈਂਦੀ?
ਮਹੀਨੇ ਦਾ ਹੀ ਬੱਚਾ।
ਕੀ ਹੋਇਆ ਜੀ ਉਹਦੇ ਨਾਲ?
ਤੇ ਜੇ ਸਿਹਤ ਸੇਵਾਵਾਂ ਵਧੀਆ ਹੁੰਦੀਆਂ ਤਾਂ ਕਿਉਂ ਲੋਕ ਧੱਕੇ ਖਾਂਦੇ ਫਿਰਨ ਨਾਲੇ ਪ੍ਰਾਈਵੇਟ?
ਉਹਨਾਂ ਨੇ ਅਸੀਂ ਦਾਖਲ ਹੀ ਕਰਾਇਆ ਸੀ, ਇੱਥੇ ਐਡਮਿਟ ਕਰਵਾਇਆ ਸੀ, ਪੋਟੀ ਨਹੀਂ ਕੀਤੀ ਉਹਨੇ ਬਾਥਰੂਮ, ਬਸ ਉਹੀ ਠੀਕ ਸੀ।
ਤੁਹਾਨੂੰ ਪਤਾ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਵੀ ਹਸਪੀਟਲ ਨੇ ਪ੍ਰਾਈਵੇਟ, ਉਹ ਇੱਕ ਲੁੱਟਣ ਦਾ ਟੋਲਾ ਬਣ ਗਿਆ।
ਤੇ ਇਹਨਾਂ ਨੇ ਸਾਨੂੰ ਆਖਦੇ ਨੇ ਭਲਾ ਠੀਕ ਹੈ ਬੱਚਾ। ਅਸੀਂ ਕਿਹਾ ਚੱਲ ਕੋਈ ਨੀ, ਕਹਿੰਦਾ ਅਸੀਂ ਪੈਸੇ ਵੀ ਦੇਈ ਜਾਂਦੇ ਸੀ, ਕਾਰਟ ਵੀ ਲੈ ਲਿਆ ਸਾਡੇ ਕੋਲ ਇਹਨਾਂ ਨੇ।
ਆਪਾਂ ਭਰਾਵਾ ਜਦੋਂ ਛੋਟੇ ਹੁੰਦੇ ਪੜ੍ਹੇ ਕਰਦੇ ਤੇ ਆਪਣੇ ਮਾਤਾ ਪਿਤਾ ਕਿਆ ਕਰਦੇ ਵੀ ਜਿਹੜਾ ਡਾਕਟਰ ਹੈ ਉਹ ਰੱਬ ਦਾ ਰੂਪ ਹੁੰਦਾ, ਵੀ ਦੂਜਾ ਰੱਬ ਹੈ ਡਾਕਟਰ।
ਤੇ ਮਹੀਨੇ ਬਾਅਦ ਜਦੋਂ ਬੱਚਾ ਠੀਕ ਹੋ ਗਿਆ ਏ ਤੇ ਇਹਨਾਂ ਨੇ ਐਂਡ ਤੇ ਆਣ ਕੇ ਸਾਨੂੰ ਸਵੇਰੇ ਵੇਖ ਕੇ ਗਏ ਅਸੀਂ, ਬੱਚਾ ਠੀਕ ਹੀ ਖੇਡਦਾ ਪਿਆ ਸੀ।
ਪਰ ਅੱਜ ਦੇ ਟਾਈਮ ਦੇ ਵਿੱਚ ਉਹ ਗੱਲ ਸਭ ਉਲਟ ਹੋ ਗਈ।
ਰਾਤੀ 10 ਵਜੇ ਫੋਨ ਕਰਤਾ, ਲੈ ਬੱਚਾ ਤੁਹਾਡਾ ਖਤਮ ਹੋ ਗਿਆ, ਬੜਾ ਬੱਚਾ ਲੈ ਜਾਓ ਆਪਣਾ ਸਾਈਨ ਕਰਕੇ।
ਚਲੋ ਕੁਝ ਪਰਸੈਂਟ ਚੰਗੇ ਵੀ ਨੇ ਡਾਕਟਰ, ਪਰ ਜ਼ਿਆਦਾਤਰ ਦੇਖਿਆ ਜਾਵੇ ਲੁੱਟੂ ਟੋਲਾ ਬਣ ਗਿਆ, ਜੇਬਾਂ ਭਰਨ ਦਾ ਸਾਧਨ ਬਣ ਗਿਆ।
ਅਸੀਂ ਕਿਹਾ ਸਾਈਨ ਕਰਕੇ ਬੱਚਾ ਨਹੀਂ ਲੈ ਕੇ ਜਾਣਾ, ਨਾ ਹੀ ਸਾਨੂੰ ਬੱਚਾ ਵਿਖਾਇਆ, ਨਾ ਹੀ ਬੱਚਾ ਅਜੇ ਦਿੱਤਾ ਏ। ਸਾਨੂੰ ਬੱਚਾ ਚਾਹੀਦਾ ਸਹੀ ਸਲਾਮਤ, ਸਾਨੂੰ ਪੈਸੇ ਦੀ ਕੋਈ ਗੱਲ ਨਹੀਂ, ਸਾਨੂੰ ਬੱਚਾ ਦੇਣ ਹੈਗਾ ਜਿੱਥੋਂ ਮਰਜ਼ੀ।
ਆਮ ਆਪਾਂ ਦੇਖਦੇ ਹਾਂ ਭਰਾਵੋ, ਡਾਕਟਰ ਕਹਿੰਦੇ ਆ ਮਰੀਜ਼ ਛੱਡ ਦਿਓ, ਪੈਸੇ ਜਮ੍ਹਾਂ ਕਰਾ ਦਿਓ ਤੇ ਆਓ।
ਟੀਕਾ ਲਾ ਕੇ ਬੱਚਾ ਮਾਰਦਾ ਇਹਨਾਂ ਨੇ।
ਆਮ ਇਹ ਧਾਰਨਾ ਆਲੇ ਦੁਆਲੇ ਆਪਣੀ ਥਾਂ
ਕਿੰਨਾ ਟਾਈਮ ਹੋ ਗਿਆ ਸੀ ਉਰੇ?
ਮਹੀਨਾ ਹੋ ਗਿਆ ਬੱਚੇ ਨੂੰ।
ਆਪਣੇ ਹਸਪੀਟਲ ਦੇ ਵਿੱਚ ਹੋਈ ਹੋਈ ਹੈ।
ਹਾਂਜੀ,
ਕੀ ਕਹਿੰਦੇ ਜੀ?
ਬਹੁਤ ਜ਼ਿਆਦਾ ਲੁੱਟ ਹੋਣ ਲੱਗੀ ਹੈ।
ਅਸੀਂ ਇਹੀ ਮੰਗ ਕਰਦੇ ਸਾਨੂੰ ਬੱਚਾ ਸਹੀ ਸਲਾਮਤ ਦੇਣ, ਹੋਰ ਅਸੀਂ ਕੋਈ ਮੰਗ ਨਹੀਂ, ਇਨਸਾਫ ਚਾਹੀਦਾ ਸਾਨੂੰ।
ਜਦੋਂ ਵੀ ਜੇ ਇਸ ਡਾਕਟਰ ਨੂੰ ਪਹਿਲਾਂ ਨੱਥ ਪੈ ਜਾਂਦੀ ਤਾਂ ਸ਼ਾਇਦ ਅੱਜ ਲੋਕਾਂ ਨੂੰ ਨਾ ਕਿਤਨੇ ਪੈਂਦੇ, ਕਿਉਂਕਿ ਸ਼ਿਕਾਇਤਾਂ ਪਹਿਲੇ ਬਹੁਤ ਵਾਰ ਆਈਆਂ ਨੇ।
ਇਹਦਾ ਹਸਪਤਾਲ ਬੰਦ ਹੋਵੇ ਤੇ ਸਾਡਾ ਬੱਚਾ ਸਾਨੂੰ ਸਹੀ ਸਲਾਮਤ ਸਾਨੂੰ ਦੇਣ।
ਜੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਕੀ ਸੰਘਰਸ਼ ਹੋਵੇਗਾ?
ਚਲੋ ਕਈ ਵਾਰੀ ਇਹ ਦੱਬ ਲੈਂਦੇ ਸੀਗੇ ਪ੍ਰਸ਼ਾਸਨ
ਹਾਂਜੀ,
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਕੀ ਸੰਘਰਸ਼ ਹੋਵੇਗਾ?
ਦੇ ਜ਼ੋਰ ਨਾਲ ਲਾ ਲਓ ਜਾਂ ਕੋਈ ਹੋਰ ਜ਼ੋਰ ਦੇ ਨਾਲ, ਉਹ ਗੱਲ ਅਧੂਰੀ ਰਹਿ ਜਾਂਦੀ ਸੀਗੀ।
ਅਸੀਂ ਫਿਰ ਹਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ, ਬਸ ਹਸਪਤਾਲ ਬੰਦ ਹੋਵੇ ਤੇ ਬੱਚਾ ਸਾਨੂੰ ਆਣਾ ਦੇਣ।
ਪਰ ਜਦੋਂ ਕੋਈ ਵੀ ਚੀਜ਼ ਆਉਂਦੀ ਆ ਤਾਂ ਅੰਤ ਹੁੰਦਾ। ਇਹ ਪਾਪ ਦਾ ਘੜਾ ਭਰ ਗਿਆ ਸੀਗਾ, ਆਲਰੇਡੀ ਉਹਨੇ ਫੁੱਟਣਾ ਸੀਗਾ।
ਹਾਂਜੀ।
ਮੇਰਾ ਨਾਮ ਸੁਖਦੇਵ ਸਿੰਘ, ਮੀਤ ਪ੍ਰਧਾਨ, ਭਾਰਤੀ ਕਿਸਾਨ ਲੱਖੋਵਾਲ ਘਨੌਰ।
ਸਰ, ਜਿਵੇਂ ਤੁਹਾਡੇ ਨਾਲ ਬਦਤਮੀਜ਼ੀ ਹੋਈ ਸੀ ਡਾਕਟਰ ਨੇ, ਕੀ ਕਹਿਣਾ ਚਾਹੁੰਦੇ ਹੋ?
ਗੱਲ ਐ ਜੀ, ਬਦਤਮੀਜ਼ੀ ਐ ਹੋਈ ਕਿ ਇੱਕ ਦਿਨ ਦਾ ਬੱਚਾ ਫਤਿਹਪੁਰ ਬੇੜੇ ਤੋਂ ਉਹ ਪੈਦਾ ਹੋਇਆ ਸੀ ਡੇਰਾਬੱਸੀ, ਉਹ ਕਿਸੇ ਬਿਮਾਰ ਹੋਣ ਕਰਕੇ ਇੱਥੇ ਐਡਮਿਟ ਕਰਾਇਆ ਗਿਆ ਸੀ ਡਾਕਟਰ ਦਿਨੇਸ਼ ਕੋਲ। ਇਸ ਨੇ 17-18 ਦਿਨ ਰੱਖ ਕੇ ਬੱਚੇ ਨੂੰ ਘਰ ਭੇਜਤਾ। ਇੱਕ ਦਿਨ ਬਾਅਦ ਬੱਚਾ ਫਿਰ ਢਿੱਲਾ ਹੋ ਗਿਆ, ਉਹਨਾਂ ਨੇ ਫਿਰ ਐਡਮਿਟ ਕਰਾਇਆ। ਜੋ ਉਹਨਾਂ ਦਾ ਪੈਸਾ ਸੀਗਾ 5-6 ਤੋਂ 6 ਲੱਖ ਰੁਪਈਆ ਇਹਨਾਂ ਨੇ ਲੈ ਲਿਆ, 15-15, 20-20 ਹਜ਼ਾਰ ਕਰਕੇ। ਕੁਝ ਪੈਸੇ ਉਹਨਾਂ ਦੇ ਕਾਰਡ ਚੋਂ ਕੱਟੇ ਗਏ, ਆਯੁਸ਼ਮਾਨ ਕਾਰਡ ਤੋਂ, ਜਦ ਕਿ ਜਿਹਦਾ ਆਯੁਸ਼ਮਾਨ ਕਾਰਡ ਚੱਲਦਾ ਉਹ ਤੋਂ ਕੈਸ਼ ਕਦੀ ਵੀ ਜਮ੍ਹਾਂ ਨਹੀਂ ਕਰਾਇਆ ਜਾਂਦਾ। ਤੇ ਉਹ ਵੀ ਇਹਨੇ 2 ਨੰਬਰ 'ਚ ਸਾਰਾ ਪੈਸਾ ਐਵੇਂ ਹੜੱਪ ਕੀਤਾ। ਤੇ ਮੁੜ ਕੇ ਬੱਚੇ ਨੂੰ ਰਾਤ ਨੂੰ 11:30 ਵਜੇ ਫੋਨ ਕਰਕੇ ਬੱਚੇ ਦੇ ਘਰਦਿਆਂ ਨੂੰ ਕਹਿੰਦਾ ਵੀ ਤੁਸੀਂ ਆਓ, ਬੱਚਾ ਸੀਰੀਅਸ ਹੈ। ਜਦੋਂ ਬੱਚਾ ਲੈਣ ਆਏ 11:30 ਵਜੇ ਰਾਤ, ਸਰਪੰਚ ਸਾਹਿਬ ਨਾਲ ਸੀ ਪਿੰਡ ਦੇ, ਤੇ ਕਹਿੰਦੇ ਆਪ ਤੇ ਆਇਆ ਨਹੀਂ ਡਾਕਟਰ, ਤੇ ਆਪਣੇ ਕੰਪਾਊਂਡਰ ਨੂੰ ਕਿਸੇ ਨੂੰ ਕਹਿੰਦਾ ਵੀ ਇਹਨਾਂ ਦੇ ਹੈਂਡਓਵਰ ਕਰ ਦੇ, ਡੈੱਡ ਹੋ ਗਿਆ ਬੱਚਾ। ਤੇ ਜਦੋਂ ਅਸੀਂ ਰਾਤ ਨੂੰ ਬੱਚਾ ਲੈ ਕੇ ਨਹੀਂ ਗਏ, ਸਵੇਰੇ ਸਾਡੇ ਤੱਕ ਇਹਨਾਂ ਨੇ ਗੱਲ ਕੀਤੀ। ਅਸੀਂ ਇੱਥੇ ਜ਼ਿੰਮੇਵਾਰ ਹੋਣ ਦੇ ਨਾਤੇ ਇੱਥੇ ਆਏ ਤੇ ਡਾਕਟਰ ਨੇ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਤੱਕ ਕੱਢੀਆਂ, ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਹੈ।
ਪਹਿਲਾਂ ਤਾਂ ਜੀ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਬਲਕਾਰ ਸਿੰਘ ਬੈਂਸ ਹੈ, ਮੈਂ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ।
ਸਾਰਿਆਂ ਦੇ ਪਹੁੰਚਣ ਤੇ।
ਦੇਖੋ, ਜਿਹੜਾ ਦਿਨੇਸ਼ ਹਸਪੀਟਲ ਤੋਂ ਹੋਏਗਾ, 3-4 ਦਿਨਾਂ ਤੋਂ ਜਿਹੜੀ ਪ੍ਰੋਬਲਮ ਆਈ ਹੈ ਇੱਕ ਬੱਚੇ ਦਾ, ਇਹਨਾਂ ਨੇ ਜੋ ਵੀ ਜਿਸ ਤਰ੍ਹਾਂ ਦੱਸਿਆ ਬੱਬੂ ਬਾਈ ਨੇ ਵੀ ਉਹ ਹਾਜੇ ਮਿਲਗਾ 1-2 ਦਿਨ ਦਾ ਹੀ ਬੱਚਾ ਸੀਗਾ ਜਿਹੜਾ ਇੱਥੇ ਗੁਜ਼ਰ ਗਿਆ ਸੀਗਾ ਬੱਚਾ। ਚਲੋ, ਪਰ ਕਿ ਮੇਰੇ ਕਹਿਣ ਦਾ ਇਹ ਮਤਲਬ ਹੈ ਵੀ 80 ਸਾਲ ਦੇ ਵਿੱਚ ਆਪਣੀ ਸਿਹਤ ਸੇਵਾਵਾਂ ਵਧੀਆ ਨਹੀਂ ਬਣੀਆਂ ਦੇਸ਼ ਦੀਆਂ। ਜੇ ਸਿਹਤ ਸੇਵਾਵਾਂ ਦੇਸ਼ ਦੀਆਂ ਵਧੀਆ ਹੁੰਦੀਆਂ, ਸਰਕਾਰੀ ਵਧੀਆ ਹੁੰਦੀਆਂ, ਤਾਂ ਅੱਜ ਮੇਰੇ ਵੀਰ ਨੂੰ ਇੱਥੇ ਲੁੱਟੂ ਟੋਲੇ ਕਰਾਉਣ ਦੀ ਲੋੜ ਨਹੀਂ ਸੀਗੀ। ਠੀਕ ਹੈ ਜੀ। ਤੇ ਮੈਂ ਜਦੋਂ ਵੀ ਪਹਿਲਾਂ ਵੀ ਦੋ ਤਿੰਨ ਵਾਰੀ ਇੱਥੇ ਘਟਨਾ ਵਾਪਰੀਆਂ, ਪਰ ਇਹ ਉਸ ਟਾਈਮ ਦੱਬ ਲੈਂਦਾ ਸੀਗਾ, ਚਾਹੇ ਕੋਈ ਪ੍ਰਸ਼ਾਸਨ ਦਾ ਜ਼ੋਰ ਬੰਦ ਰਿਹਾ, ਕੁਝ ਵੀ ਕਰਦਾ ਦਾ, ਉਹ ਗੱਲਾਂ ਨਹੀਂ ਬਾਹਰ ਆਉਂਦੀਆਂ ਸੀਗੀਆਂ। ਪਰ ਹੁਣ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਤੇ ਆਪਣੇ ਵੀਰ ਹੈਪੀ ਬਾਈ ਦਾ, ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਇਹਦੀ ਇੱਕ ਆਵਾਜ਼ ਚੱਕੀ ਹੈ ਇਸ ਲੁਟੇਰੇ ਦੀ। ਤਾਂ ਉਸ ਲੁਟੇਰੇ ਦੀ ਆਵਾਜ਼ ਵਿੱਚ ਆ ਦੇਖੋ ਸਾਰੇ ਲੋਕ ਇਕੱਠੇ ਹੋਏ ਨੇ। ਇਹਦੇ ਜਿਹੜਾ ਪਾਪਾਂ ਦਾ ਘੜਾ ਸੀਗਾ, ਉਹ ਆਲਰੇਡੀ ਭਰ ਚੁੱਕਿਆ ਸੀਗਾ। ਕਿਉਂ ਇਹ ਬਹੁਤ ਵਾਰੀ ਪਹਿਲਾਂ ਹੀ ਕਰ ਚੁੱਕਿਆ ਸੀਗਾ। ਇਹਨੂੰ ਇਹ ਸੀਗਾ ਵੀ ਮੇਰਾ ਕਿਹੜਾ ਕੁਝ ਵਿਗੜਦਾ ਹੈ, ਪਰ ਕੋਈ ਵੀ ਚੀਜ਼ ਉਹਦਾ ਐਂਡ ਹੁੰਦਾ, ਇਹਦਾ ਐਂਡ ਆ ਗਿਆ। ਹੁਣ ਜਦ ਤੱਕ ਇਹ ਤੇ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਨਹੀਂ ਕਰਦਾ ਵੱਡੀ, ਜਦ ਤੱਕ ਇਹ ਧਰਨਾ ਇਸ ਤਰ੍ਹਾਂ ਹੀ ਚੱਲੇਗਾ। ਅਤੇ ਜੋ ਵੀ ਸਾਡੀ ਜਿੰਨੇ ਵੀ ਯੂਨੀਅਨ ਆਈਆਂ ਨੇ, ਜਿੰਨੇ ਵੀ ਇੱਥੇ ਅਸੀਂ ਮੇਨ ਲੀਡਰ ਨੇ, ਉਹ ਸਲਾਹ ਕਰਕੇ ਕੋਈ ਅਗਲਾ ਐਕਸ਼ਨ ਜੋ ਲਏਗਾ, ਉਹਦੇ ਹਿਸਾਬ ਨਾਲ ਚੱਲਿਆ ਜਾਏਗਾ।
ਪਟਿਆਲਾ ਤੇ ਵਿਸ਼ਵ ਸਿੱਖ ਰਾਜਪੂਤ ਭਾਈਚਾਰਾ ਮੁੱਖ ਬੁਲਾਰਾ ਪੰਜਾਬ।
ਸਰ, ਅੱਜ ਇੱਥੇ ਧਰਨਾ ਲਾਇਆ ਹੋਇਆ ਹੈ, ਕੀ ਇਹ ਮਸਲਾ?
ਸੋ ਅੱਜ ਇਹ ਭਲੀ ਭਾਂਤੀ 3-4 ਦਿਨ ਤੋਂ ਉੱਤੋਂ ਪ੍ਰੈਸ ਦੇ ਵਿੱਚ ਸਾਰੀ ਗੱਲ ਜਾ ਰਹੀ ਹੈ। ਇੱਕ 1 ਸਾਲ ਦਾ ਨਵਜਾਤ ਬੱਚਾ ਸੀਗਾ, ਸੌਰੀ, ਇੱਕ ਦਿਨ ਦਾ, ਸੋ ਉਸ ਨੂੰ ਇਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। 16-17 ਦਿਨ ਉਸ ਪਰਿਵਾਰ ਨੇ ਇਸ ਤੇ ਡਾਕਟਰ ਦੇ ਉੱਤੇ ਪੈਸੇ ਵੀ ਦਿੱਤੇ ਗਏ, 6-7 ਲੱਖ ਰੁਪਈਆ ਉਹ ਆਯੁਸ਼ਮਾਨ ਕਾਰਡ ਤੋਂ ਵੀ ਇਹ ਪੈਸੇ ਕਰਦਾ ਰਿਹਾ, ਪਰ ਬੱਚੇ ਦੀ ਹਾਲਤ ਸਹੀ ਨਹੀਂ ਸੀਗੀ। ਜਦੋਂ ਹਸਪਤਾਲ ਦੇ ਵਿੱਚ ਡਾਕਟਰ ਨਾਲ ਗੱਲ ਕੀਤੀ ਗਈ ਤੁਸੀਂ ਬੱਚੇ ਨੂੰ ਰੈਫਰ ਕਰ ਦਿਓ, ਤੇ ਇਹਨੇ ਰੈਫਰ ਨਹੀਂ ਕੀਤਾ 2 ਦਿਨ ਪਹਿਲਾਂ। 2 ਦਿਨ ਬਾਅਦ ਜਦੋਂ ਪਰਿਵਾਰ ਫਿਰ ਇੱਥੇ ਆਉਂਦਾ ਤਾਂ ਰਾਤ ਨੂੰ 10:30 ਵਜੇ ਡਾਕਟਰ ਦੇ ਬੋਲ ਹੁੰਦੇ, ਆਪਣੇ ਕੰਪਾਊਂਡਰ ਨੂੰ ਕਹਿੰਦਾ ਵੀ ਤੁਸੀਂ ਬੱਚੇ ਨੂੰ ਹੈਂਡਓਵਰ ਕਰ ਦਿਓ, ਬੱਚੇ ਦੀ ਡੈਥ ਹੋ ਗਈ। ਪਰਿਵਾਰ ਰਾਤੀ 11 ਵਜੇ ਬੱਚੇ ਨੂੰ ਨਹੀਂ ਇੱਥੋਂ ਲੈ ਕੇ ਗਿਆ। ਸਵੇਰੇ ਜਦੋਂ ਪਰਿਵਾਰ ਇੱਥੇ ਮਿਲਣ ਆਉਂਦਾ ਹੈ ਡਾਕਟਰ ਸਾਹਿਬ ਨੂੰ, ਤੇ ਨਾਲ ਸਾਡੇ ਟੀਮ ਦੇ ਮੈਂਬਰ ਵੀ ਉਹਨਾਂ ਦੇ ਨਾਲ ਆਉਂਦੇ ਆ, ਤਾਂ ਡਾਕਟਰ ਸਾਹਿਬ ਨਾਲ ਬੜੀ ਹੀ ਭੱਦੀ ਸ਼ਬਦਾਵਲੀ ਸਾਡੇ ਜਥੇਬੰਦੀ ਦੇ ਵੀਰਾਂ ਨੂੰ ਤੇ ਪਰਿਵਾਰ ਨੂੰ ਬੋਲੀ ਗਈ। ਤੇ ਇਹ ਮੈਨੂੰ ਤਾਂ ਲੱਗਦਾ ਵੀ ਡਾਕਟਰ ਦਾ ਕੋਈ ਇਦਾਂ ਦਾ ਸਟਰਕਚਰ ਹੈ ਨਹੀਂ ਵੀ ਕੋਈ ਡਾਕਟਰ ਦੀ ਕੋਈ ਭਾਸ਼ਾ ਹੋ ਹੀ ਨਹੀਂ ਸਕਦੀ। ਜੇ ਕੋਈ ਇਦਾਂ ਦੀ ਗੱਲ ਹੋ ਵੀ ਗਈ ਸੀ, ਉਹਨੂੰ ਢੰਗ ਤਰੀਕੇ ਨਾਲ ਮਸਲੇ ਨੂੰ ਸੁਲਝਾਇਆ ਜਾ ਸਕਦਾ ਸੀਗਾ, ਪਰ ਇਹ ਡਾਕਟਰ ਦੇ ਇੱਕ ਮਿਸਬਿਹੇਵ ਕਰਨ, ਫਿਰ ਉੱਤੋਂ ਪੁਲਿਸ ਨਾਲ ਇਹਨੇ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ। ਇਹ ਇੱਕ ਸਾਨੂੰ ਲੱਗਦਾ ਇਹ ਡਾਕਟਰ ਕੋਲੇ ਕੋਈ ਰਾਜਨੀਤਿਕ ਸ਼ਹਿ ਹੈ, ਜਿਸ ਰਾਜਨੀਤਿਕ ਸ਼ਹਿ ਦੇ ਉੱਤੇ ਮੌਕੇ ਤੇ ਡੀਐਸਪੀ ਸਾਹਿਬ ਆਉਂਦੇ ਨੇ, ਕਿਰਪਾਲ ਸਿੰਘ ਜੀ ਸਾਡੇ ਐਸਐਚਓ ਸਾਹਿਬ ਆਉਂਦੇ ਨੇ, ਸਾਡੇ ਜਥੇਬੰਦੀਆਂ ਤੋਂ ਵੀਰ ਆਉਂਦੇ ਆ, ਸਾਡੇ ਭਾਈਚਾਰੇ ਤੋਂ, ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਤੋਂ ਵੀਰ ਇੱਥੇ ਆਉਂਦੇ ਨੇ। ਸਾਰੇ ਨਾਲ ਇਹਨਾਂ ਨੇ ਬੜੀ ਹੀ ਬਦਸਲੂਕੀ ਦੇ ਨਾਲ ਇੱਥੋਂ ਤੱਕ ਕਿ ਈਵਨ ਇੱਕ ਪੁਲਿਸ ਨਾਲ ਮਿਸਬਿਹੇਵ ਦਾ ਪਰਚਾ ਸਾਨੂੰ ਪਤਾ ਲੱਗਾ ਹੈ, ਇਸ ਪ੍ਰਸ਼ਾਸਨ ਨੇ ਇਹਨਾਂ ਉੱਤੇ ਕਰਤਾ, ਪਰ ਅਸੀਂ ਇਸ ਤੋਂ ਸੰਤੁਸ਼ਟ ਨਹੀਂ ਹੈਗੇ। ਜਦੋਂ ਤੱਕ ਇੱਥੇ ਪੂਰੀ ਬਣਦੀ ਕਾਰਵਾਈ ਨਹੀਂ ਹੁੰਦੀ, ਅਸੀਂ ਇੱਥੇ ਸਵੇਰ ਦੇ ਬੈਠੇ ਹੋਏ ਹਾਂ। 11 ਵਜੇ ਤੋਂ ਲੈ ਕੇ 12 ਵਜੇ ਤੱਕ ਦਾ ਸਮਾਂ ਇੱਥੇ ਦਿੱਤਾ ਗਿਆ ਹੈ ਵੀ ਜੇ ਕੋਈ ਪ੍ਰਸ਼ਾਸਨ ਇੱਥੇ ਬਣਦੀ ਕਾਰਵਾਈ ਕਰਦਾ ਠੀਕ ਹੈ, ਨਹੀਂ ਤਾਂ ਮਜਬੂਰਨ ਵਾਸਤੇ ਅਸੀਂ ਇੱਕ ਟੀਮ ਗਠਿਤ ਕਰਕੇ ਜੋ ਸਾਡੀ ਜਥੇਬੰਦੀਆਂ ਤੇ ਕਿਸਾਨੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਾਂ ਸਾਡੇ ਸਮਾਜਿਕ ਜਥੇਬੰਦੀਆਂ ਆਈਆਂ ਨੇ, ਉਹਨਾਂ ਦੀ ਇੱਕ ਟੀਮ ਗਠਿਤ ਕਰਕੇ ਜਿਹੜਾ ਅਗਲਾ ਐਕਸ਼ਨ ਲੈਣਾ ਹੈ, ਉਹ ਅਸੀਂ ਲਵਾਂਗੇ। ਜੇ ਸਾਨੂੰ ਲੰਮੇ ਸਮੇਂ ਤੱਕ ਇਹਦਾ ਲੈਣਾ ਜਾਣਾ ਪਿਆ ਅੰਦੋਲਨ ਨੂੰ ਤਾਂ ਅਸੀਂ
ਸਰ, ਆਪਣਾ ਨਾਮ ਦੱਸੋ ਜੀ। ਧਰਨਾ ਲਾਇਆ ਉਹਦੇ।
ਮੇਰਾ ਨਾਮ ਅਮਰਿੰਦਰ ਸਿੰਘ ਹੈਪੀ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ।
ਅੱਜ ਧਰਨਾ ਲਾਇਆ, ਕੀ ਉਹਦਾ?
ਅੱਜ ਧਰਨਾ ਸਾਡਾ ਸਰਪੰਚ ਹੈ ਜੀ ਮਿੰਟੂ ਜੀ, ਇਹਨਾਂ ਦੇ ਪਰਸੋਂ ਰੋਜ਼ ਕੋਈ ਆਏ ਸੀਗੇ ਡਾਕਟਰ ਨਾਲ ਵੀ ਕੀ ਸਾਡੇ ਬੱਚੇ ਨਾਲ ਕੀ ਹੋਇਆ, ਮਿਸਬਿਹੇਵ ਕੀ ਗਲਤ ਤਾਂ ਨਹੀਂ ਹੋਇਆ ਕੁਛ। ਇਹ ਜਦ ਅੰਦਰ ਵੜੇ ਆ, ਇਹਨਾਂ ਦੇ ਨਾਲ ਡਾਕਟਰ ਸਾਹਿਬ ਮਤਲਬ ਮਿਸਬਿਹੇਵ ਲੱਗਿਆ ਕਰਨ, ਕਿਉਂਕਿ ਬੱਚੇ ਦੀ ਡੈਥ ਹੋ ਗਈ ਸੀਗੀ, ਇਹਨੂੰ ਦਬਾਉਣਾ ਚਾਹੁੰਦਾ ਸੀਗਾ। ਇਹਨੇ ਮਾੜਾ ਮੋਟਾ ਗੱਲਬਾਤ ਪੁੱਛੀ, ਉਸ ਦਿਨ ਤੋਂ ਪਤਾ ਲੱਗਿਆ ਵੀ ਹੋਰ ਵੀ ਪੀੜਤ ਹੈ ਅੰਦਰ, ਹੋਰਾਂ ਦੇ ਬੱਚਿਆਂ ਨਾਲ ਵੀ ਐਵੇਂ ਪੈਸੇ ਭਰਾ ਲੈਂਦਾ ਸੀਗਾ। ਇਹ ਠੱਗੂ ਟੋਲਾ ਬੈਠਿਆ, ਕਿਉਂਕਿ ਡਾਕਟਰ ਤਾਂ ਹੈ ਨਹੀਂ, ਇਹ ਤਾਂ ਇੱਕ ਬੁੱਚੜਖਾਨਾ ਖੋਲਿਆ ਹੋਇਆ ਇਹਨਾਂ ਨੇ। ਇਸ ਕਰਕੇ ਸਾਰੀ ਜਥੇਬੰਦੀਆਂ ਜਿੰਨੀ ਵੀ ਹੈਗੀਆਂ ਆਪਣੀਆਂ ਪੰਜਾਬ ਦੀਆਂ, ਸਾਰੀਆਂ ਇਕਜੁੱਟਤਾ ਹੋ ਗਈ, ਕਿਉਂਕਿ ਅੱਜ ਤਾਂ ਅਸੀਂ ਇੱਕ ਥੋੜਾ ਜਿਹਾ ਟ੍ਰੇਲਰ ਦੇ ਤੌਰ ਤੇ ਬੈਠੇ ਸੀਗੇ, ਕਿਉਂਕਿ ਸਾਨੂੰ ਨਹੀਂ ਸੀਗਾ ਵੀ ਅਫਸਰ ਮੰਨ ਲੈਣਗੇ ਗੱਲ। ਜੇ ਅਫਸਰਾਂ ਨੇ ਨਹੀਂ ਗੱਲ ਮੰਨੀ, 1 ਘੰਟੇ ਦਾ ਟਾਈਮ ਦਿੱਤਾ ਹੋਇਆ, ਹਾਈਵੇ ਜਾਮ ਕਰਾਂਗੇ। ਬਾਕੀ ਰਹਿੰਦੀ ਖੂੰਹਦੀ ਗੱਲ ਇੱਕ ਹੋਰ ਵੀ ਹੈ, ਕਿਉਂਕਿ ਸਾਡੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਕਿਉਂਕਿ ਅਫਸਰਾਂ ਦੇ ਮਨ 'ਚ ਭੁਲੇਖਾ ਵੀ ਰਾਜਪੁਰਾ ਸ਼ਹਿਰ ਜਾਗਰੂਕ ਨਹੀਂ ਹੈਗਾ। ਜਿੱਦਣ ਇਹ ਮਲਵਈ ਕਹਿੰਦੇ ਨੇ ਆਪਾਂ ਪਵਾ ਦਈਏ, ਜਿੱਦਣ ਆਪਣੀ ਆਈ ਤੇ ਆ ਕੇ ਪਿੱਛੇ ਵੀ ਨਹੀਂ ਹਟਦੇ ਹੈਗੇ। ਫਿਰ ਇਹ ਆਪਣਾ ਰੋਡ ਛੱਡ, ਫਿਰ ਇਹਨਾਂ ਦੀ ਲਾਸ਼ਾਂ ਜਾ ਸਕਦੀਆਂ, ਪਰ ਪਿੱਛੇ ਨਹੀਂ ਹਟਣਗੇ। ਅਸੀਂ ਰੋਡ ਵੀ ਬੰਦ ਕਰਾਂਗੇ, ਫਿਰ ਝੰਡੇ ਤੇ ਡੰਡਾ ਵੀ ਹੈਗਾ ਹੀ ਆ। ਹੁਣ ਡੰਡੇ ਉਹ ਨਹੀਂ ਪਾਏ ਹੋਏ ਅਸੀਂ ਵੀ ਜਿਹੜੇ ਅਫਸਰਾਂ ਦੇ ਨਾਲ ਵੀ ਪਾਏ ਆ। ਅਸੀਂ ਹੁਣ ਅਫਸਰਾਂ ਨੂੰ ਇੱਕ ਗੱਲ ਕਹਿੰਦੇ ਆ ਵੀ ਦੇਖ ਕੇ ਯੂਨੀਅਨ ਓਪੋਜੀਸ਼ਨ ਦਾ ਵੀ ਰੋਲ ਨਿਭਾ ਰਹੀ ਹੈ ਕਿ ਓਪੋਜੀਸ਼ਨ ਖਤਮ ਹੈ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜਾਂ ਤਾਂ ਛੇਤੀ ਨੱਥ ਪਾ ਲੈਣਗੇ ਤਾਂ ਠੀਕ ਹੈ। ਅਨਿਲ ਚੜੂਨੀ ਸਾਹਿਬ ਨੇ ਦੇਖਿਆ ਹੀ ਹੈ ਤੁਸੀਂ, ਉਹਨੇ ਕੁੜੀ ਦਾ ਸੰਸਕਾਰ ਵੀ ਕਰਾਇਆ ਤਾਂ ਸੀਬੀਆਈ ਨੂੰ ਸਿੱਟ ਬਿਠਾਈ ਹੈ, ਸੀਬੀਆਈ ਦੀ ਜਾਂਚ ਕਰਾਤੀ ਸ਼ੁਰੂ। ਅਸੀਂ ਵੀ ਇਹੀ ਮੰਗ ਕਰਦੇ ਹਾਂ ਵੀ ਇੱਥੇ ਵਧੀਆ ਤਰੀਕੇ ਨਾਲ ਜਾਂਚ ਹੋਈ ਜਾਵੇ, ਸੱਚ ਦਾ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਿਆ ਜਾਵੇ, ਕਿਉਂਕਿ ਜੋ ਵੀ ਮਿਸਬਿਹੇਵ ਕਰਿਆ ਸਾਡੇ ਸਰਪੰਚ ਸਾਹਿਬ ਨਾਲ, ਹੋਰ ਬੰਦਿਆਂ ਨਾਲ, ਉਹ ਵੀ ਕਹਿੰਦੇ ਵੀ ਇੱਕ ਡਾਕਟਰ ਦਾ ਮਤਲਬ ਨਹੀਂ ਬਣਦਾ ਵੀ ਐਵੇਂ ਮਿਸਬਿਹੇਵ ਕਰੇ। ਡਾਕਟਰ ਹੁੰਦਾ ਵੀ ਇੱਕ ਰੱਬ ਦਾ ਰੂਪ ਹੁੰਦਾ, ਵੀ ਬੱਚੇ ਬੈਠ ਕੇ ਵੀ ਇਹ ਪ੍ਰੋਬਲਮ ਆ ਗਈ, ਵੀ ਇਹਨੂੰ ਸਮਝਾਇਆ ਜਾਵੇ, ਉਸ ਕੇ ਹੱਲ ਕਰਿਆ ਜਾਵੇ, ਕਿਉਂਕਿ ਆਪ ਗੁਨਾਹਗਾਰ ਹੋਣੇ ਕਰਕੇ ਉਹਨੇ ਮਿਸਬਿਹੇਵ ਕਰਤਾ, ਕਿਉਂਕਿ ਉਹਨੇ ਦਿਖਾਤਾ ਵੀ ਮੈਂ ਪਤਾ ਨੀ ਦਬਾ ਕੇ ਇਹਨਾਂ ਨੂੰ ਦਬਾ ਲੂੰਗਾ, ਵੀ ਕੁਝ ਬੰਦੇ ਚੰਨ ਮੰਨੇ ਆ, ਪਰ ਦਬਣ ਵਾਲੇ ਕਿੱਥੇ ਬਾਰੇ ਇਹਨੂੰ ਪਤਾ ਯੂਨੀਅਨ ਦੇ ਨਾਲ ਜੁੜੇ ਹੋਏ ਆ, ਪ੍ਰਧਾਨ ਹੈ ਬਲਾਕ ਦੇ, ਜ਼ਿਲ੍ਹਾ ਪ੍ਰਧਾਨ ਹੈ। ਕਿਉਂਕਿ ਮੈਂ ਉਸ ਦਿਨ ਮੈਨੂੰ ਸਰਪੰਚ ਸਾਹਿਬ ਦਾ ਫੋਨ ਵੀ ਆਇਆ, ਮੈਂ ਗਿਆ ਸੀਗਾ ਮਾਨਸੇ, ਮਾਨਸਾ ਮੇਰੀ ਮੀਟਿੰਗ ਸੀਗੀ। ਮੈਂ ਕਹਿੰਦਾ ਵੀ ਠੀਕ ਹੈ, ਸਾਡਾ ਪ੍ਰਸ਼ਾਸਨ ਹੈ, ਕਿਉਂਕਿ ਪਹਿਲਾਂ ਵਾਲਾ ਤਾਂ ਰਹੀ ਨਹੀਂ ਗੱਲ ਵੀ ਅਸੀਂ ਚੁੱਪ ਚਪੀਤੇ ਤੁਹਾਡੀ ਬਾਤਾਂ 'ਚ ਆ ਜਾਵਾਂਗੇ। ਹੁਣ ਸਾਡੀ ਕਮੇਟੀ ਵੀ ਬਣੂਗੀ, ਜੇ ਸਾਡੇ ਨਾ ਬਣਿਆ ਫਿਰ ਉਹਦੇ ਨਾਲ ਅਸੀਂ ਫੈਸਲਾ ਲਵਾਂਗੇ ਵੀ ਕੀ ਕਰਨਾ। ਅਸੀਂ ਫੈਸਲਾ ਵੀ ਇਹੋ ਜਿਹਾ ਲਵਾਂਗੇ, ਠੋਸ ਲਵਾਂਗੇ ਵੀ ਸਾਨੂੰ ਬੈਠਣਾ ਪੈ ਗਿਆ ਬੈਠਾਂਗੇ, ਡੰਡੇ ਪਏ ਖਾਣੇ ਪਏ ਡੰਡੇ ਖਾਵਾਂਗੇ। ਜਦ ਸਾਨੂੰ ਦਿਖਿਆ ਵੀ ਸਾਡੀ ਜਾਨ ਜਾ ਰਹੀ, ਫਿਰ ਅਸੀਂ ਅੱਤ ਕਰਾਂਗੇ ਵੀ ਅਸੀਂ, ਫਿਰ ਪਿੱਛੇ ਵੀ ਨਹੀਂ ਹਟਾਂਗੇ, ਜੋ ਸਾਨੂੰ ਕਰਨਾ ਪਿਆ ਕਰਾਂਗੇ ਵੀ। ਪਹਿਲਾਂ ਬਾਤ, ਫਿਰ ਮੁਲਾਕਾਤ, ਫਿਰ ਉਸ ਤੋਂ ਬਾਅਦ ਇਲਾਜ।
ਬੱਚੇ ਦੇ ਜਿਹੜੇ ਪਰਿਵਾਰਿਕ ਸਦੱਸਿਆ ਹੈ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਸਾਨੂੰ ਸ਼ਵ ਵੀ ਨਹੀਂ ਦਿੱਤਾ ਜਾ ਰਿਹਾ ਬੱਚੇ ਦਾ। ਤੁਹਾਡਾ ਕੀ ਕਹਿਣਾ ਇਸ ਬਾਰੇ?
ਬੱਚੇ ਦਾ ਡੈੱਡ ਬੋਡੀ ਜਿਹੜੀ ਬੱਚੇ ਦੀ ਛੋਟੇ ਦੀ ਨਹੀਂ ਮਿਲ ਰਹੀ, ਉਹ ਇੱਕ ਕਾਰਨ ਹੈ, ਕਿਉਂਕਿ ਜੇ ਅਸੀਂ ਹੁਣ ਡੈੱਡ ਬੋਡੀ ਵੀ ਲੇਵਾਂਗੇ ਵੀ, ਕਿਉਂਕਿ ਸਾਨੂੰ ਇਨਸਾਫ ਨਹੀਂ ਮਿਲਣਾ। ਜੇ ਅਸੀਂ ਲੈ ਕੇ ਵੀ ਜਾਵਾਂਗੇ, ਜੇ ਅਸੀਂ ਡੈੱਡ ਬੋਡੀ ਲੈ ਵੀ ਲਈਏ ਕਿਸੇ ਤਰ੍ਹਾਂ, ਸਾਨੂੰ ਪ੍ਰਸ਼ਾਸਨ ਇਨਸਾਫ ਨਹੀਂ ਦਵਾਉਣਾ। ਡੈੱਡ ਬੋਡੀ ਜਦ ਤੱਕ ਇੱਥੇ ਰਹੀ, ਜਦ ਤੱਕ ਸਾਨੂੰ ਇਨਸਾਫ ਨਹੀਂ। ਅਸੀਂ ਕਮੇਟੀ ਬਣਾਵਾਂਗੇ, ਗੱਲ ਕਰਦੇ ਸਰਪੰਚ ਉਹਨਾਂ ਬੈਠ ਕੇ ਵਿੱਚ ਕਮੇਟੀ ਬਣਾਈ ਜਾਵੇ, ਉਹ ਕਮੇਟੀ ਫੈਸਲਾ ਕਰੇਗੀ, ਯੂਨੀਅਨ ਉਹਨਾਂ ਦੇ ਨਾਲ ਰਹੇਗੀ, ਡੰਡੇ ਖਾਣ ਵਾਸਤੇ ਵੀ, ਸਾਰੇ ਕੰਮ ਕਰਨ ਵਾਸਤੇ।
ਖਬਰ ਨਹੀਂ ਕੀਤੀ ਜੀ। ਜਦ ਤੱਕ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਉਹ ਤਾਂ ਹੁਣ ਮਿੱਟੀ ਆ, ਅਕਾਲ ਪੁਰਖ ਵਾਹਿਗੁਰੂ ਜੋ ਜੋਤ ਉਹ ਲੀਨ ਹੋ ਗਈ ਆ, ਪਰ ਪ੍ਰਸ਼ਾਸਨ ਕਾਰਵਾਈ ਨਹੀਂ ਜਦੋਂ ਤੱਕ ਨਹੀਂ ਕਰਦਾ, ਉਦੋਂ ਤੱਕ ਬੱਚੇ ਦੀ ਬੋਡੀ ਪਰਿਵਾਰ ਨਹੀਂ ਲਏਗਾ।
ਬਾਬਾ ਜੀ, ਕੱਲ ਉਹਨਾਂ ਨੇ ਜਿਹੜਾ ਪਰਚਾ ਦਰਜ ਕੀਤਾ ਹੈ, ਤੁਸੀਂ ਉਸ ਪਰਚੇ ਤੋਂ ਸਹਿਮਤ ਹੋ?
ਨਾ ਜੀ ਨਾ, ਉਹ ਤਾਂ ਪੁਲਿਸ ਨੇ ਆਪਣਾ ਕੀਤਾ, ਜਿਹੜਾ ਪੁਲਿਸ ਨੂੰ ਉਹਨੇ ਪੁਲਿਸ ਨਾਲ ਗੰਦੀ 353 ਦਾ ਜਿਹੜਾ ਕੀਤਾ ਨਾ, ਉਹ ਕੀਤਾ ਜਿਹੜੀ 153 ਹੁੰਦੀ, ਪਹਿਲਾਂ 153 ਸੀ, ਹੁਣ ਤੇ ਪਤਾ ਨਹੀਂ ਮਿਸਬਿਹੇਵ ਦਾ, ਤੇ ਉਹ ਹੁਣ BNS ਧਾਰਾ ਚੇਂਜ ਹੋ ਗਈ, ਮਾਫੀ ਦਿਓ ਮੈਨੂੰ ਪਤਾ ਨਹੀਂ। ਉਹ ਕੀਤਾ ਮਿਸਬਿਹੇਵ ਦਾ, ਮੰਦੀ ਸ਼ਬਦਾਵਲੀ ਬੋਲੀ ਜਿਹੜੀ ਪੁਲਿਸ ਨੂੰ ਬੋਲੀ ਹੈ। ਉਹ ਜਿਹੜਾ ਬੰਦਾ ਪੁਲਿਸ ਨਾਲ ਮਿਸਬਿਹੇਵ ਕਰਦਾ, ਜਿਸ ਬੰਦੇ ਨੂੰ ਵਰਦੀ ਦਾ ਡਰ ਨਹੀਂ ਭਾਜੀ, ਉਹ ਆਮ ਇਨਸਾਨ ਨਾਲ ਕੀ ਟਰੀਟ ਕਰਦਾ ਹੋਏਗਾ, ਇੱਥੋਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਤਾਂ ਸਾਡੀ ਤਾਂ ਬੇਨਤੀ ਲਾ ਲਓ, ਜੋ ਮਰਜ਼ੀ ਲਾ ਲਓ, ਵੀ ਘੰਟੇ ਦਾ ਇੱਕ ਘੰਟੇ ਦੇ ਵਿੱਚ 20 ਮਿੰਟ ਲੰਘ ਗਏ ਨੇ। ਬਸ ਜੀ 12 ਕੁ ਵਜੇ ਦੇ ਨੇੜੇ ਤੇੜੇ ਅਸੀਂ ਜੇ ਤੁਰ ਪਏ ਤੇ ਫਿਰ ਪ੍ਰਸ਼ਾਸਨ ਨੂੰ ਔਖਾ ਹੋ ਜਾਣਾ ਸਾਂਭਣਾ। ਸੋ ਇਸ ਕਰਕੇ ਜਿਹੜਾ ਜੇ ਪ੍ਰਸ਼ਾਸਨ ਨੇ ਉਹਨਾਂ ਨਾਲ ਮਿਸਬਿਹੇਵ ਹੋਇਆ ਤੇ ਪਰਚਾ ਕਰਤਾ ਪੁਲਿਸ ਨੇ, ਮੇਰੀ ਗੱਲ ਗੌਰ ਕਰਿਓ ਮਾੜਾ ਜਿਹਾ, ਪ੍ਰਸ਼ਾਸਨ ਨਾਲ ਮਿਸਬਿਹੇਵ ਹੋਇਆ ਤੇ ਪ੍ਰਸ਼ਾਸਨ ਨੇ ਪਰਚਾ ਕਰਤਾ, ਤੇ ਜਿਹੜਾ ਲੋਕਾਂ ਨਾਲ ਮਿਸਬਿਹੇਵ ਰੋਜ਼ ਹੁੰਦਾ, ਲੋਕਾਂ ਦੇ ਬੱਚੇ ਮਾਰਦਾ, ਤੇ ਉਹ ਪ੍ਰਸ਼ਾਸਨ ਨੂੰ ਵਿਖਦਾ ਨਹੀਂ ਪਿਆ। ਸੋ ਇਸ ਕਰਕੇ ਇਹੀ ਬੇਨਤੀ ਆ ਵੀ ਇੱਥੇ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਰੀਆਂ ਬੈਠੀਆਂ ਨੇ, ਆਲ ਇੰਡੀਆ ਸਿੱਖ ਰਾਜਪੂਤ ਮਹਾਸਭਾ ਦੇ ਸਾਰੇ ਵੀਰ ਭੈਣ ਭਰਾ ਅਸੀਂ ਇਕੱਠੇ ਹੋਏ ਆ, ਸਾਰੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਤੋਂ ਆਏ ਨੇ, ਬੂਟਾ ਸਿੰਘ ਖਰਾਜਪੁਰ ਆਏ ਨੇ, ਪ੍ਰਧਾਨ ਰਣਜੀਤ ਸਿੰਘ ਜੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਆਈ ਆ, ਵੀ ਮਿੰਟੂ ਹਰੀ, ਬੱਬੂ ਹਰੀ ਖਰਾਜਪੁਰ, ਲੱਖੋਵਾਲ ਜਿਹੜੀ ਹੈ ਜਥੇਬੰਦੀ ਸਾਰੀਆਂ, ਮੈਂ ਨਾਂ ਲਵਾਂ ਤੇ ਮੇਰੇ ਕੋਲ ਰਹਿ ਜਾਣੇ ਕਈਆਂ ਦੇ, ਪਰ ਕਿਹੜੀ ਕਿਹੜੀ ਜਥੇਬੰਦੀ ਜਿਹੜੀ ਰਾਜਪੁਰ ਦੀ ਨਹੀਂ ਆਈ, ਚੜੂਨੀ ਤੋਂ ਆਇਆ ਵੀ ਸਾਡਾ ਹੈਪੀ ਭਰਾ ਆਇਆ, ਸਾਰੇ ਜਿਹੜੇ ਨੇ ਇੱਥੇ ਪਹੁੰਚੇ ਨੇ। ਤੇ ਹੋਰ ਵੀ ਸਾਡੇ ਆ ਭਰਾ ਬੱਬਰ ਖਾਲਸਾ ਦਲ ਦੇ, ਮਾਨ ਦਲ ਦੇ ਸੋਭਾ ਸਿੰਘ ਹਰੀ ਪਹੁੰਚੇ ਨੇ। ਸੋ ਸਾਰੇ ਵੀਰ ਹਰੀ ਸਾਡੇ ਭੈਣ ਭਰਾ ਪਹੁੰਚੇ ਨੇ। ਇਸੇ ਬੇਨਤੀ ਆ, ਇਕੱਠ ਤਾਂ ਹੁਣ ਵਧੀ ਜਾਣਾ, ਕਿਉਂਕਿ ਲੋਕਾਂ ਨੇ ਜਿਹੜੀ ਧੱਕਾਸ਼ਾਹੀ ਕੀਤੀ ਹੈ ਇੱਥੇ ਲੋਕ, ਤੁਸੀਂ ਸਾਡੀ ਵੀਡੀਓ ਬਣਾਉਣ ਨਾਲੋਂ ਉਹਨਾਂ ਲੋਕਾਂ ਦੀ ਬਣਾਓ ਜਿਹਨਾਂ ਧੱਕਾ ਹੋਇਆ, ਉਹਨਾਂ ਲੋਕਾਂ ਦੇ ਕੱਲੇ ਕੱਲੇ ਦੇ ਵਿਊ ਲਓ ਤੇ ਤੁਸੀਂ ਆਪ ਇੱਥੋਂ ਰੋ ਕੇ ਜਾਓਗੇ, ਅੱਖਾਂ ਭਰ ਕੇ ਜਾਓਗੇ ਵੀ ਆਹ ਕੁਝ ਹੁੰਦਾ ਸਾਡੇ ਪਰਿਵਾਰਾਂ ਨਾਲ। ਧੰਨਵਾਦ ਜੀ।